ਤੇ ਕੇਜਰੀਵਾਲ ਦੀ ਭੁੱਖ ਦਿੱਲੀ ਵਾਲਿਆਂ ਦੀ ਲੁੱਟ ਹੁਣ ਕਿਸਾਨਾਂ ਤੋਂ ਤਾਂ ਜ਼ਮੀਨ ਕਿਸੇ ਤੋਂ ਲੈ ਨਹੀਂ ਸਕੇ ਧੱਕੇ ਨਾਲ ਨਾ ਲੈਣ ਦੇਣੀ ਆ ਅੱਜ ਹੁਣ ਲੁਧਿਆਣੇ ਕੀ ਹੋ ਰਿਹਾ ਲੁਧਿਆਣੇ ਚ ਸਾਰੇ ਬਿਲਡਰ ਜਿਨ੍ਹਾਂ ਦੀਆਂ ਜ਼ਮੀਨਾਂ ਆ ਲੁਧਿਆਣੇ ਦੇ ਆਲੇ-ਦਾਲੇ ਉਹਨਾਂ ਨੂੰ ਧੱਕੇ ਨਾਲ ਇਸ ਵੇਲੇ ਪੁਲਿਸ ਬੁਲਾ ਕੇ ਉਹਨਾਂ ਨੂੰ ਆਪਣੇ ਆਪਣੇ ਦਫ਼ਤਰਾਂ ਚ ਬਿਠਾਈ ਬੈਠੀ ਆ ਤੇ ਸਾਰੇ ਲੁਧਿਆਣੇ ਦੇ ਬੜੇ-ਬੜੇ ਜਿਹੜੇ ਬਿਲਡਰ ਨੇ ਹੁਣਾਂ ਤੋਂ ਕੰਸੈਂਟ ਲੈ ਰਿਆ ਵੀ ਧੱਕੇ ਨਾ ਲਿਖੋ ਬਈ ਅਸੀਂ ਜਿਹੜੀ ਜ਼ਮੀਨ ਆ ਆਪਣੀ ਉਹ ਸਰਕਾਰ ਨੂੰ ਦੇਤੀ ਆ ਕਿਉਂ ਕਿਸਾਨ ਦਾ ਪਹਿਲਾਂ ਵੀ ਇੱਕ ਤੁਸੀਂ ਫੋਟੋ ਦੇਖੀ ਆ ਵਿਧਿਆਨੇ ਦੇ ਇੱਕ ਮੰਤਰੀ ਜੀ ਨੇ ਫੋਟੋ ਪਾਈ ਵੀ ਇਹਨਾਂ ਨੇ 100 ਏਕੜ ਜ਼ਮੀਨ ਦੇਤੀ ਉਹ ਵੀ ਕੋਈ ਇੰਡਸਟਰੀ ਵਾਲਾ ਏ ਤੇ ਹੁਣ ਅੱਜ ਜੋ ਪਤਾ ਲੱਗਿਆ ਇਸ ਵੇਲੇ ਬਈ ਵੱਡੀ ਗਿਣਤੀ ਚ ਜਿੰਨੇ ਵੀ ਸਾਰੇ ਆਲੇ ਦਲੇ ਜਿਨ੍ਹਾਂ ਦੀਆਂ ਜ਼ਮੀਨਾਂ ਏ ਕੋਲੋਨਾਈਜ਼ਰ ਨੇ ਅੰਡਰਸਟ ਲਿਸਟ ਨੇ ਜਾਂ ਪੀਲਰ ਨੇ ਜਿਹੜੇ ਵੱਡੇ ਕੰਮ ਕਰਦੇ ਆ ਜ਼ਮੀਨਾਂ ਦੇ ਉਹਨਾਂ ਨੂੰ ਸਾਰਿਆਂ ਨੂੰ ਬਿਠਾ ਕੇ ਉਹਨਾਂ ਤੇ ਵਿਜੀਲੈਂਸ ਦੀ ਇਨਕੁਆਇਰੀਆਂ ਫੋਲਣ ਨੂੰ ਕਿਹਾ ਜਾ ਰਿਹਾ ਉਹਨਾਂ ਤੇ ਪਰਚੇ ਦਰਜ ਕਰਨ ਨੂੰ ਕਿਹਾ ਜਾ ਰਿਹਾ ਐਸ ਵੇਲੇ ਲੁਧਿਆਣਾ ਪੁਲਿਸ ਥੌਂ ਥੌਂ ਤੇ ਉਹਨਾਂ ਨੂੰ ਬਿਠਾ ਕੇ ਉਹਨਾਂ ਤੋਂ ਸਾਈਨ ਕਰਵਾ ਰਹੀ ਆ ਜੇ ਇਹਨਾਂ ਨੂੰ ਵੀ ਛੇੜੋਂਗੇ ਕਿਉਂਕਿ ਇਹ ਵੀ ਪੰਜਾਬੀ ਨੇ ਇਹ ਵੀ ਪੰਜਾਬ ਦੇ ਨੇ ਆਪਣੇ ਆਪ ਨੂੰ ਥੋੜਾ ਬਹੁਤਾ ਦਿੱਲੀ ਵਾਲਿਓ ਉਸੀਂ ਲੁੱਟ ਨਹੀਂ ਸਕਦੇ ਆ ਪੰਜਾਬ ਨੂੰ हट ਜੋ ਬਾਜ ਆ ਜੋ ਬਾਜ ਆ ਜੋ ਦੇਖੋ ਭਗਵੰਤ ਮਾਨ ਸਰਕਾਰ ਦੇ ਘਾਰੇ ਤੇ ਕੇਜਰੀਵਾਲ ਦੀ ਭੁੱਖ ਦਿੱਲੀ ਵਾਲਿਆਂ ਦੀ ਲੁੱਟ ਹੁਣ ਕਿਸਾਨਾਂ ਤੋਂ ਤਾਂ ਜ਼ਮੀਨ ਕਿਸੇ ਤੋਂ ਲੈ ਨਹੀਂ ਸਕੇ ਧੱਕੇ ਨਾਲ ਨਾ ਲੈਣ ਦੇਣੀ ਆ ਅੱਜ ਹੁਣ ਲੁਧਿਆਣੇ ਕੀ ਹੋ ਰਿਹਾ ਲੁਧਿਆਣੇ ਚ ਸਾਰੇ ਬਿਲਡਰ ਜਿਨ੍ਹਾਂ ਦੀਆਂ ਜ਼ਮੀਨਾਂ ਆ ਲੁਧਿਆਣੇ ਦੇ ਆਲੇ-ਦੁਆਲੇ ਉਹਨਾਂ ਨੂੰ ਧੱਕੇ ਨਾਲ ਇਸ ਵੇਲੇ ਪੁਲਿਸ ਬੁਲਾ ਕੇ ਉਹਨਾਂ ਨੂੰ ਆਪਣੇ ਆਪਣੇ ਦਫ਼ਤਰਾਂ 'ਚ ਬਿਠਾਈ ਬੈਠੀ ਆ ਤੇ ਸਾਰੇ ਲੁਧਿਆਣੇ ਦੇ ਬੜੇ ਬੜੇ ਜਿਹੜੇ ਬਿਲਡਰ ਨੇ ਉਹਨਾਂ ਤੋਂ ਕੰਸੈਂਟ ਲੈ ਰਿਆ ਵੀ ਧੱਕੇ ਨਾਲ ਲਿਖੋ ਵੀ ਅਸੀਂ ਜਿਹੜੀ ਜ਼ਮੀਨ ਆ ਆਪਣੀ ਉਹ ਸਰਕਾਰ ਨੂੰ ਦੇਤੀ ਆ ਕਿਉਂ ਕਿਸਾਨ ਤਾਂ ਪਹਿਲਾਂ ਵੀ ਇੱਕ ਤੁਸੀਂ ਫੋਟੋ ਦੇਖੀ ਆ ਲੁਧਿਆਣੇ ਦੇ ਇੱਕ ਮੰਤਰੀ ਜੀ ਨੇ ਫੋਟੋ ਪਾਈ ਵੀ ਇਹਨਾਂ ਨੇ 100 ਏਕੜ ਜ਼ਮੀਨ ਦੇਤੀ ਉਹ ਵੀ ਕੋਈ ਇੰਡਸਟਰੀ ਵਾਲਾ ਏ ਤੇ ਹੁਣ ਅੱਜ ਜੋ ਪਤਾ ਲੱਗਿਆ ਇਸ ਵੇਲੇ ਵੀ ਵੱਡੀ ਗਿਣਤੀ 'ਚ ਜਿੰਨੇ ਵੀ ਸਾਰੇ ਆਲੇ ਦਲੇ ਜਿਨ੍ਹਾਂ ਦੀਆਂ ਜ਼ਮੀਨਾਂ ਐ ਕੋਲੋਨਾਈਜ਼ਰ ਨੇ ਅੰਡਰਸਟ ਲਿਸਟ ਨੇ ਜਾਂ ਡੀਲਰ ਨੇ ਜਿਹੜੇ ਇਹ ਵੱਡੇ ਕੰਮ ਕਰਦੇ ਆ ਜ਼ਮੀਨਾਂ ਦੇ ਉਹਨਾਂ ਨੂੰ ਸਾਰਿਆਂ ਨੂੰ ਬਿਠਾ ਕੇ ਉਹਨਾਂ ਤੇ ਵਿਜੀਲੈਂਸ ਦੀਆਂ ਇਨਕੁਆਰੀਆਂ ਖੋਲਣ ਨੂੰ ਕਿਹਾ ਜਾ ਰਿਹਾ ਉਹਨਾਂ ਤੇ ਪਰਚੇ ਦਰਜ ਕਰਨ ਨੂੰ ਕਿਹਾ ਜਾ ਰਿਹਾ ਇਸ ਵੇਲੇ ਲੁਧਿਆਣਾ ਪੁਲਿਸ ਥੌਂ ਥੌਂ ਤੇ ਉਹਨਾਂ ਨੂੰ ਬਿਠਾ ਕੇ ਉਹਨਾਂ ਤੋਂ ਸਾਈਨ ਕਰਵਾ ਰਹੀ ਆ ਸਾਰਿਆਂ ਦੀ ਮੈਂ ਇੱਕ ਗੱਲ ਹੋਰ ਕਹਿਣਾ ਇਸ ਵੇਲੇ ਜੇ ਇਹ ਮੁੱਕਰਦੇ ਆ ਤੇ ਕੱਲੇ ਕੱਲੇ ਦੀ ਇਨਕੁਆਰੀ ਹੋ ਕੇ ਕਾਲ ਡਿਟੇਲ ਕਾਲ ਪਤਾ ਲੱਗ ਜਾਊਗਾ ਉਹਦੇ ਉੱਤੇ ਕਿਹਦੇ ਕਿਹਦੇ ਟੈਲੀਫੋਨ ਪੁਲਿਸ ਵਾਲਿਆਂ ਦੇ ਆਏ ਤੇ ਉਹਦਾ ਇਹ ਵੀ ਪਤਾ ਲੱਗ ਜਾਊਗਾ ਵੀ ਇਸ ਵੇਲੇ ਕਿਹੜੇ ਕਿਹੜੇ ਆਫੀਸਰ ਦੇ ਉਹ ਕੋਲ ਬੈਠੇ ਆ ਉਹ ਸਾਰਾ ਕੁਝ ਟੈਲੀਫੋਨ ਤੋਂ ਜਿਹੜਾ ਕੋਈ ਨਿਕਲੇ ਆਊਗਾ ਉਹਨਾਂ ਨੂੰ ਬਹੁਤ ਕੁਝ ਡਰਾਇਆ ਧਮਕਾਇਆ ਮੈਨੂੰ ਵਿੱਚੋਂ ਹੀ ਟੈਲੀਫੋਨ ਹੁਣੀਆਂ ਆਇਆ ਕਿਸੇ ਦਾ ਜਿਨ੍ਹਾਂ ਨੇ ਇਹ ਗੱਲ ਕਹੀ ਆ ਬਹੁਤ ਨਿੰਦਣਯੋਗ ਗੱਲ ਕਿਸਾਨ ਨੂੰ ਤਾਂ ਤੁਸੀਂ ਹੱਥ ਲਾ ਨਹੀਂ ਸਕਦੇ ਜੀ ਇਹਨਾਂ ਨੂੰ ਵੀ ਛੇੜੋਗੇ ਕਿਉਂਕਿ ਇਹ ਵੀ ਪੰਜਾਬੀ ਨੇ ਇਹ ਵੀ ਪੰਜਾਬ ਦੇ ਨੇ ਆਪਣੇ ਆਪ ਨੂੰ ਥੋੜਾ ਬਹੁਤਾ ਦਿੱਲੀ ਵਾਲਿਓ ਤੁਸੀਂ ਲੁੱਟ ਨਹੀਂ ਸਕਦੇ ਆ ਪੰਜਾਬ ਨੂੰ ਹਟਜੋ ਬਾਜ ਆਜੋ ਬਾਜ ਆਜੋ